ਪੰਦਰਾਂ ਅਗਸਤ ਤੋਂ ਪਹਿਲਾਂ ਜਿਹੜੀ ਪੂਰੇ ਪੰਜਾਬ 'ਚ ਹੀ ਸਾਡੀ ਵੱਖ-ਵੱਖ ਸਿਕਿਉਰਿਟੀ ਦੇ ਅਸੀਂ ਸਰਪ੍ਰਾਈਜ਼ ਪ੍ਰੋਗਰਾਮਸ ਵੀ ਕਰਦੇ ਰਵਾਂਗੇ ਤੇ ਕੱਲ੍ਹ ਵੀ ਸਾਡੇ ਇੱਥੇ ਆਈਜੀ ਗੁਰਪ੍ਰੀਤ ਭੁੱਲਰ ਸਰ ਆਏ ਸੀਗੇ। ਉਹਨਾਂ ਨੂੰ ਸਾਡੇ ਜ਼ਿਲ੍ਹੇ ਔਰ ਮਾਨਸਾ ਦੀ ਇੰਡੀਪੈਂਡੈਂਸ ਡੇ ਦੀ ਸਿਕਿਉਰਿਟੀ ਰਿਵਿਊ ਲਈ ਸੁਪਰਵਿਜ਼ਨ ਮਿਲੀ ਹੈ। ਸੋ ਉਹਨਾਂ ਨੇ ਵੀ ਸਾਡੀ ਟੀਮ ਨਾਲ ਕੱਲ੍ਹ ਇੰਟਰੈਕਸ਼ਨ ਕੀਤੀ ਤੇ ਕਾਫੀ ਸਿਕਿਉਰਿਟੀ
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ ਇੱਕ ਸੌ ਚੁਤਾਲੀ ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ ਚੌਵੀ ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਗਾਈਡਲਾਈਨਸ ਔਰ ਡਾਇਰੈਕਸ਼ਨਸ ਵੀ ਦਿੱਤੀਆਂ ਅ, ਔਰ ਵੈਸੇ ਵੀ ਸਾਨੂੰ ਬਾਰ-ਬਾਰ ਰੂਟੀਨ 'ਚ S D G law and order Arpit Shukla sir ਵੱਲੋਂ ਵੀ ਕੁਛ ਨਾ ਕੁਛ ਇਸ ਤਰ੍ਹਾਂ ਦੀ ਸਿਕਿਉਰਿਟੀ ਅਲਰਟਨੈਸ ਦੀ ਡਾਇਰੈਕਸ਼ਨਸ ਮਿਲਦੀਆਂ ਰਹਿੰਦੀਆਂ। ਅੱਜ ਸਵੇਰੇ ਅਸੀਂ ਸੈਂਟਰਲ ਜੇਲ੍ਹ ਬਠਿੰਡਾ 'ਚ ਸਾਡੀ team led by S P city ਔਰ ਡੀਐਸਪੀ, ਦੋ ਡੀਐਸਪੀ ਉਹਨਾਂ ਦੇ ਨਾਲ ਗਏ ਸੀ। ਸਾਡੀ ਟੀਮ ਨੇ ਜਿਹੜੀ ਬਠਿੰਡਾ ਜੇਲ੍ਹ ਹੈ, ਉਹਦੀ ਸਰਪ੍ਰਾਈਜ਼ ਚੈਕਿੰਗ ਕੀਤੀ ਸੀਗੀ। ਉਹਦੇ 'ਚੋਂ ਸਾਨੂੰ ਕੋਈ ਮੋਬਾਈਲ ਇਸ ਤਰ੍ਹਾਂ ਦੀ ਚੀਜ਼ ਤਾਂ ਨਹੀਂ ਮਿਲੀ, ਬਟ ਥੋੜ੍ਹਾ ਬਹੁਤ ਜੋ ਵੀ ਮਟੀਰੀਅਲ ਸੀ, ਅਸੀਂ ਅ, ਇਹਨਾਂ ਦੇ ਸੁਪਰਡੈਂਟ ਨੂੰ ਹੈਂਡਓਵਰ ਕੀਤਾ। ਬਟ ਇਸੇ ਤਰ੍ਹਾਂ ਅਸੀਂ ਕੋਈ ਨਾ ਕੋਈ ਸਰਪ੍ਰਾਈਜ਼ ਚੈੱਕਸ ਔਰ ਸਿਕਿਉਰਿਟੀ ਚੈੱਕ ਕਰਦੇ ਰਵਾਂਗੇ। ਅ, ਮੈਂ ਵੀ ਜਾ ਰਹੀ ਹਾਂ ਮੌਕੇ ਤੇ, ਅਸੀਂ ਨਾਕੇ ਵੀ ਲਾ ਰਹੇ ਹਾਂ ਤੇ ਕੋਈ ਨਾ ਕੋਈ ਕਾਸੋ ਵੀ ਕਰਾਂਗੇ, ਸੋ ਤੁਹਾਨੂੰ ਵੀ ਅਪਰਾਈਜ਼ ਕਰਦੇ ਰਵਾਂਗੇ। ਮਤਲਬ Bathinda Police will be fully alert and geared up for the upcoming Independence Day.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।